ਤਾਰੇ ਅਸੀਂ ਦੇ ਲਿਤੇ ਗਏ ਨਾ ਤਾਂ ਜੋ ਦੇ ਸੀਗੇ ਤਾਂ ਤੁਹਾਨੂੰ ਕੋਈ ਕਹਿਣਾ ਮਨਜਾ ਮਨਜਾ ਇਹ ਜਿੱਦ ਨੇ ਅਸੀਂ ਇੱਕ ਆਦਕੀਤਾ ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ ਮੈਂ ਦਫਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆ ਨਿੱਕੀ ਕੁੜੀ ਨੇ ਪਾਪਾ ਆ ਗਰਨ ਆਪਣੇ ਨਾਲ ਕੀ ਦੇਸ਼ਾ ਕੁੜੀ ਨੇ ਕਹਿੰਦੀ ਪਾਪਾ ਪਲਪ ਚ ਦੇਣਾ ਚਾਹੁੰਦੀ ਹੈ ਕੌਣ ਆਪਣੀ ਪ੍ਰੇਰਤ ਮੈਂ ਉਹਨੂੰ ਫੇਰ ਹੱਥ ਜੋੜੇ ਮੈਂ ਹਾਂ ਪੁੱਤ ਦੇ ਲੈ ਇਹਦੇ ਤੋਂ 1.5 ਮਹੀਨਾ ਪਹਿਲਾਂ ਮੇਰੇ ਡਾਕਟਰ ਤੱਕ ਵੀ ਪਤਾ ਹੈ ਮੈਂ ਆਪ ਵੀ ਨਹਿਰ ਪੀਛਾਲ ਮਾਰਨ ਗਿਆ ਮੈਂ ਪੁੱਤ ਸਮਝ ਜਾਣਾ ਕਿ ਪੁੱਤ ਡਾਰੀ ਕਰਦਾ ਪਰ ਉਹ ਫੇਰ ਤਾਂ ਫਿਰ ਕੀ ਹੋਇਆ ਫਿਰ ਜਦ ਮੈਂ ਉਧ ਨ ਆਇਆ ਮੈਨੂੰ ਪਤਾ ਹੈ ਕਿ ਕਾਰਾ ਕੀਤਾ ਕਹਿੰਦੀ ਮੈਂ ਕਰਨੇ ਕਰਨਾ ਜੋ ਤੁਹਾਡੇ ਤੋਂ ਹੁੰਦਾ ਜਿਹੜੀ ਨਹਿਰ ਸੱਤ ਗਈ ਮੈਂ ਆਪਣਾ ਮੋਗਾ ਰੋ ਤੇ 5 ਸੇ ਹਸਪਤਾਲ ਦੀ ਤੇ ਕਿਵੇਂ ਸੱਤ ਆਉਂਦੀ ਆਪੂ ਤੋਂ ਆਂਦੀ ਆ ਨਾ ਤੇ ਰਸਕੀ ਕਮੇਰਾ ਕੀ ਪਿਆਰ ਸੀ ਫਿਰ ਇੱਕ ਆ ਮਗਾ ਤੋਂ ਕੀਤਾ ਦਸੀ ਦਸ ਦਿਨ ਰਾਏ ਦਾ ਫੋਨ ਚੱਲਦਾ ਰਾਏ ਨੂੰ ਵੀ

ਤੋ ਬਾਏ ਬਾਏ ਪ੍ਰੀਤੋ ਮਾਰ ਗਿਆ ਅੰਰੀ ਸੱਟ ਪਈ ਹੈ ਦੋਵਾਂ ਜੀਆਂ ਨੇ ਪ੍ਰੀਤ ਪ੍ਰੀਤ ਰਾਣੀ ਜਾਣ ਦੇ ਮੈਂ ਨੰਨੇ ਪ੍ਰੀਤੋ ਕੀ ਹੋ ਗਈ ਤਾਇਆ ਦੇ ਆ ਵੇਖੋ ਜੀ ਮੈਨੂੰ ਕੋਲ ਪਾਈ ਜਾਂਦੀ ਐ ਸਲਪਾਈ ਜਾਂਦੀ ਐ ਮੈਂ ਵੀ ਚੱਲੀ ਪ੍ਰੀਤ ਰਾਣੀ ਮੈਂ ਵੀ ਚੱਲੀ ਤੂੰ ਦੂਜਿਆਂ ਨਹੀਂ ਸਾਹਣੀ ਆ ਚੱਲ ਦੜੀ ਆ ਦੇਖੋ ਹੁਣ ਕਿਵੇਂ ਰੋਂਦੀ ਪਈ ਉਹਨੇ ਸਾਡੀ ਇਲਾਜ ਕੋਈ ਨਹੀਂ ਇਸ ਰੱਖੀ ਜਦ ਸੱਤ ਦੜੀ ਮੈਂ ਵੀ ਜਲਦੀ ਉਹਦੇ ਨਾਲ ਕੁੱਤੇ ਗਈ ਜਲਦੀ ਕੁੜੀ ਤੇ ਦੜੀ ਸੱਚੇ ਤੇ ਦੜੀ ਲਾਲਾਂ ਰਾਏ ਨਾਲ ਪੋਣਾ ਹੋਏ ਪ੍ਰੇਤ ਦੜੀ ਆ ਵੇ ਲੋਕੀ ਅੰਤ ਮੜਾ ਖਾਣੇ ਸਦਾ ਅੰਤ ਮੜਾ ਦਿੱਤਾ ਸੀਗਾ ਸਾਨੂੰ ਕਈ ਯਾਰੀ ਮੇਰੇ ਦੋ ਮੋਹਰੀ ਤੇ ਨਕਾਲੇ ਕਰਾਏ ਨੇ ਅੱਜ ਸੱਟ ਮਾਰ ਕੇ ਪਰੇ ਕੀਤੀ ਕਿਉਂਕਿ ਸੀ ਦੋਵੇਂ ਜੀ ਐਸ ਸੀਗੇ ਕਿਉਂਕਿ ਇਹਨਾਂ ਨੇ ਅੰਤ ਮਾਰਾ ਕੀਤਾ ਸੀਗਾ ਇੱਕ ਰੀਨੀ ਦੋਵਰੀਂ ਤੇ ਜੇਰੀ ਉਹਨੇ ਕਿਹੜੀ ਕਿੱਥੇ ਗਈ ਚਲੀ ਆ ਪ੍ਰੀਤ ਡੈਡੀ ਮਰਨ ਪ੍ਰੀਤ ਡੈਡੀ ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਫੇਰੇ ਸ਼ੇਅਰ ਕਰਾਂਗੇ ਪ੍ਰੀਤ ਡੈਡੀ ਮੈਨੂੰ ਤੇ ਦੱਸਦੇ ਆਂ ਨਹੀਂ ਕਿ ਉਹ ਅੱਜ ਕੇ ਲੈ ਗਿਆ ਹਾ ਇੱਕ ਸਰਜੀਤ ਸਿੰਘ ਨਾਂ ਦਾ ਸ਼ਖਸ ਹੈ ਜਿਨੇ ਆਪਣੀ ਲੜਕੀ ਆਪਣੀ ਬੇਟੀ ਨੂੰ ਉਸਨੇ ਉਹਦੇ ਹੱਥ ਬੰਨੇ ਤੇ ਹੱਥ ਬਣ ਕੇ ਨਹਿਰ ਦੇ ਵਿੱਚ ਸਿੱਕਤਾ ਤੇ ਇੱਥੇ ਦੱਸਣਯੋਗ ਹੈ ਵੀ ਉਸਨੇ ਇਸ ਚੀਜ਼ ਦੀ ਵੀਡੀਓ ਵੀ ਬਣਾਈ ਤੇ ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਰਿਲੇਟਿਵਸ ਵੱਲੋਂ ਦੀ ਮਰਰ ਵਾਲੀ ਲੜਕੀ ਦੀ ਭੂਆ ਵੱਲੋਂ ਪਹਿਲਾ ਇਨਫੋਰਮੇਸ਼ਨ ਆਈ ਉਸ ਨੂੰ ਵੈਰੀਫਾਈ ਕੀਤਾ ਤਾਂ ਆ ਚੀਜ਼ ਪਤਾ ਲੱਗੀ ਤੇ ਇਮੀਡੀਏਟਲੀ ਪਾਰਟੀ ਸਾਡੀ ਨੇ ਡਿਸਪੈਚ ਕੀਤੀ ਹੈ ਇਥੋਂ ਤੇ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਤੇ ਜਿਹੜਾ ਇਸ ਨੇ ਆ ਬਹੁਤ ਹੀ ਖੌਫਨਾਕ ਇੱਕ ਐਕਟ ਕੀਤਾ ਜਿਹੜੇ ਆਪਣੀ ਹੀ ਬੱਚੀ ਨੂੰ ਜਲਦੀ ਨੂੰ ਨਹਿਰ ਦੇ ਵਿੱਚ ਸੁੱਟਦਾ ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਤੇ ਜਿਹੜੀ ਬੰਦੀ ਕਰ ਰਹੀ ਕੀ ਕਾਰਨ ਰਿਹਾ ਸਰਕਾਰ ਜੀ ਉਹ ਜਿਹੜਾ ਉਹ ਪੁਲਿਸਗੇਸ਼ ਦੌਰਾਨ ਜਿਹੜਾ ਦੱਸ ਰਿਹਾ ਵੀ ਉਹ ਉਸ ਨੂੰ ਇਹ ਸ਼ੱਕ ਸੀਗਾ ਵੀ ਉਸੀ ਲੜਕੀ ਦੇ ਕੋਈ ਰਿਲੇਸ਼ਨਸ ਹੈ ਜਾਂ ਗਲਤ ਰਿਲੇਸ਼ਨਸ ਹੈਗੇ ਉਸ ਸ਼ੱਕ ਦੇ ਵਿੱਚ ਹੀ ਕਹਿੰਦਾ ਮੈਂ ਉਸ ਨੂੰ ਮਾਰਿਆ ਕਿੰਨੇ ਸਾਲ ਦੀ ਸੀ ਲੜਕੀ ਹੈਗੀ ਸੀ ਲੜਕੀ ਕਰੀਬ 19-20 ਸਾਲ ਦੀ ਸੀ ਮਾਨਨਾ ਦਰ ਕਹਿੰਦਾ ਸਰ ਹਾਂਜੀ ਕੇਸ ਰਜਿਸਟਰ ਹੋ ਗਿਆ ਮਰਡਰ ਦਾ ਕੇਸ ਰਜਿਸਟਰ ਹੋ ਗਿਆ ਤੇ ਉਹ ਅਰੈਸਟ ਕਰ ਲਿਆ ਸਰ ਡੈੱਡ ਬਡੀ ਮੇਰੀ ਸੀ ਨਹੀਂ